waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ। ਹੇ ਪ੍ਰਭੂ, ਹੱਥ ਦੇ ਕੇ ਸਾਡੀ ਰੱਖਿਆ ਕਰੋ। ਪੂਰਨ ਹੋਏ ਚਿੱਤ ਕੀ ਇੱਛਾ। ਇਹਦੇ ਨਾਲ ਮੇਰੇ ਮਨ ਦੀ ਆਸ ਪੂਰੀ ਹੋ ਜਾਵੇਗੀ। ਤਵ ਚਰਨਨ ਮਨ ਰਹੈ ਹਮਾਰਾ। ਤੁਹਾਡੇ ਚਰਨਾਂ ਨਾਲ ਸਾਡਾ ਮਨ ਜੁੜਿਆ ਰਹੇ। ਅਪਨਾ ਜਾਨ ਕਰੋ ਪ੍ਰਿਤਪਾਰਾ। ਸਾਨੂੰ ਆਪਣਾ ਜਾਣ ਕੇ ਸਾਡੀ ਪਾਲਣਾ ਕਰੋ। ਹਮਰੇ ਦੁਸ਼ਟ ਸਭੈ ਤੁਮ ਘਾਵਹੁ। ਸਾਰੀ ਵੈ ਸਾਰੇ ਵੈਰੀਆਂ ਨੂੰ ਮੁਕਾ ਦਿਓ। ਆਪ ਹਾਥ ਦੈ ਮੋਹਿ ਬਚਾਵਹੁ। ਆਪਣਾ ਹੱਥ ਦੇ ਕੇ ਮੈਨੂੰ ਬਚਾ ਲਵੋ। ਸੁਖੀ ਬਸੈ ਮੋਰੋ ਪਰਿਵਾਰਾ। ਮੇਰਾ ਪਰਿਵਾਰ ਸੁਖੀ ਵਸੇ। ਸੇਵਕ ਸਿੱਖ ਸਭੈ ਕਰਤਾਰਾ। ਹੇ ਕਰਤਾਰ, ਸਾਰੇ ਸਿੱਖ ਸੇਵਕ ਸੁਖੀ ਵਸਣ। ਮੋ ਰੱਛਾ ਨਿਜ ਕਰ ਦੈ ਕਰੀਐ। ਮੇਰੀ ਰੱਖਿਆ ਆਪਣਾ ਹੱਥ ਦੇ ਕੇ ਕਰੋ। ਸਭ ਬੈਰਨ ਕੋ ਆਜ ਸੰਘਰੀਐ। ਸਾਰੇ ਵੈਰੀਆਂ ਨੂੰ ਅੱਜ ਹੀ ਮੁਕਾ ਦਿਓ। ਪੂਰਨ ਹੋਏ ਹਮਾਰੀ ਆਸਾ। ਸਾਡੀ ਆਸ ਪੂਰੀ ਹੁੰਦੀ ਰਹੇ। ਤੋਰ ਭਜਨ ਕੀ ਰਹੈ ਪਿਆਸਾ। ਤੇਰੇ ਭਜਨ ਦੀ ਪਿਆਸ ਲੱਗੀ ਰਵੇ। ਤੁਮਹਿ ਛਾਡ ਕੋਈ ਅਵਰ ਨ ਧਿਆਊਂ। ਤੁਹਾਨੂੰ ਛੱਡ ਕੇ ਕਿਸੇ ਹੋਰ ਦਾ ਧਿਆਨ ਨਾ ਧਰਾਂ। ਜੋ ਬਰ ਚਹੋ ਸੋ ਤੁਮ ਤੇ ਪਾਊਂ। ਜੋ ਵਰ ਚਾਹਾਂ ਤੁਹਾਡੇ ਕੋਲੋਂ ਪ੍ਰਾਪਤ ਕਰ ਲਵਾਂ। ਸੇਵਕ ਸਿੱਖ ਹਮਾਰੇ ਤਾਰੀਅਹਿ। ਤਾਰ ਲਵੋ ਸਿੱਖਾਂ ਸੇਵਕਾਂ ਨੂੰ ਜੋ ਤੁਹਾਡੇ ਹਨ। ਚੁਣ ਚੁਣ ਸਤਰ ਹਮਾਰੇ ਮਾਰੀਅਹਿ। ਸਾਡੇ ਸਾਰੇ ਵੈਰੀਆਂ ਨੂੰ ਚੁਣ ਚੁਣ ਕੇ ਮਾਰ ਦਿਓ। ਆਪ ਹਾਥ ਦੈ ਮੁਝੇ ਉਬਰੀਐ। ਤੁਸੀਂ ਹੱਥ ਦੇ ਕੇ ਮੇਰੀ ਰੱਖਿਆ ਕਰੋ। ਮਰਨ ਕਾਲ ਕਾ ਤਰਾਸ ਨਿਵਰੀਐ। ਮਰਨ ਸਮੇਂ ਦਾ ਡਰ ਮਿਟਾ ਦਿਓ। ਹੂਜੋ ਸਦਾ ਹਮਾਰੇ ਪੱਛਾ। ਤੁਸੀਂ ਸਦਾ ਮੇਰੇ ਸਹਾਈ ਬਣੇ ਰਹੋ। ਸ਼੍ਰੀ ਅਸਿਧੁਜ ਜੂ ਕਰਿਓ ਰੱਛਾ। ਸ਼੍ਰੀ ਅਸਿਧੁਜ ਜੀ, ਅਸਿਧੁਜ ਕਿਰਪਾਨ ਦੇ ਚਿੰਨ੍ਹ ਵਾਲਾ ਝੰਡਾ ਹੈ। ਤੁਸੀਂ ਮੇਰੀ ਮਦਦ ਕਰਨੀ ਹੈ। ਰਾਖ ਲੇਹੁ ਮੋਹਿ ਰਾਖਣਹਾਰੇ। ਹੇ ਰਾਖਣਹਾਰ, ਮੈਨੂੰ ਬਚਾ ਲੈਣਾ। ਸਾਹਿਬ ਸੰਤ ਸਹਾਇ ਪਿਆਰੇ। ਸੰਤਾਂ ਦੀ ਸਹਾਇਤਾ ਕਰਨ ਵਾਲੇ ਸੁਆਮੀ ਜੀਓ। ਦੀਨ ਬੰਧ ਦੁਸ਼ਟਨ ਕੇ ਹੰਤਾ। ਨਿਮਾਣਿਆਂ ਦੇ ਮਿੱਤਰ, ਦੁਸ਼ਟਾਂ ਨੂੰ ਮੁਕਾਉਣ ਵਾਲੇ। ਤੁਮਹੋ ਪੁਰੀ ਚਤੁਰਦਸ ਕੰਤਾ। ਤੁਸੀਂ ਚੌਦਾਂ ਪੁਰੀਆਂ ਦੇ ਮਾਲਕ ਹੋ। ਕਾਲ ਪਾਏ ਬ੍ਰਹਮਾ ਬਪੁ ਧਰਾ। ਸਮਾਂ ਪਾ ਕੇ ਬ੍ਰਹਮਾ ਨੇ ਸਰੀਰ ਧਾਰਿਆ। ਕਾਲ ਪਾਏ ਸ਼ਿਵ ਜੂ ਅਵਤਰਾ। ਸਮਾਂ ਪਾ ਕੇ ਸ਼ਿਵ ਨੇ ਅਵਤਾਰ ਧਾਰਿਆ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ। ਸਮਾਂ ਪਾ ਕੇ ਵਿਸ਼ਨੂੰ ਨੇ ਪ੍ਰਕਾਸ਼ ਕੀਤਾ।
ਸਕਲ ਕਾਲ ਕਾ ਕੀਆ ਤਮਾਸਾ। ਇਹ ਸਾਰਾ ਤਮਾਸ਼ਾ ਕਾਲ ਦਾ ਹੀ ਕੀਤਾ ਹੋਇਆ ਹੈ। ਜਵਨ ਕਾਲ ਜੋਗੀ ਸਿਵ ਕੀਓ। ਜਿਸ ਕਾਲ ਨੇ ਸ਼ਿਵ ਜੋਗੀ ਨੂੰ ਬਣਾਇਆ। ਬੇਦ ਰਾਜ ਬ੍ਰਹਮਾ ਜੋ ਥੀਓ। ਵੇਦਾਂ ਦਾ ਰਾਜਾ ਬ੍ਰਹਮਾ ਵੀ ਹੋਇਆ। ਜਵਨ ਕਾਲ ਸਭ ਲੋਕ ਸਵਾਰਾ। ਜਿਸ ਕਾਲ ਨੇ ਸਾਰਾ ਜਹਾਨ ਸਵਾਰਿਆ ਹੈ। ਨਮਸਕਾਰ ਹੈ ਤਾਹਿ ਹਮਾਰਾ। ਉਸ ਨੂੰ ਸਾਡੀ ਨਮਸਕਾਰ ਹੈ। ਜਵਨ ਕਾਲ ਸਭ ਜਗਤ ਬਨਾਇਓ। ਜਿਸ ਕਾਲ ਨੇ ਸਾਰਾ ਸੰਸਾਰ ਬਣਾਇਆ ਹੈ। ਦੇਵ ਦੈਤ ਜੱਛਨ ਉਪਜਾਇਓ। ਜਿਸ ਨੇ ਦੇਵਤੇ, ਦੈਂਤ ਅਤੇ ਜੱਛ ਬਣਾਏ। ਆਦਿ ਅੰਤਿ ਏਕੈ ਅਵਤਾਰਾ। ਜੋ ਸ਼ੁਰੂ ਤੋਂ ਅੰਤ ਤੱਕ ਇੱਕ ਹੀ ਅਵਤਾਰ ਹੈ। ਸੋਈ ਗੁਰੂ ਸਮਝਿਓ ਹਮਾਰਾ। ਸਮਝ ਲਓ ਕਿ ਉਹ ਮੇਰਾ ਗੁਰੂ ਹੈ। ਨਮਸਕਾਰ ਤਿਸ ਹੀ ਕੋ ਹਮਾਰੀ। ਉਹਨੂੰ ਸਾਡੀ ਨਮਸਕਾਰ ਹੈ। ਸਕਲ ਪ੍ਰਜਾ ਜਿਨ ਆਪ ਸਵਾਰੀ। ਜੋ ਆਪਣੀ ਸਾਰੀ ਪ੍ਰਜਾ ਲੋਕਾਈ ਨੂੰ ਆਪ ਸਵਾਰ ਕੇ ਰੱਖਦਾ ਹੈ। ਸਿਵਕਨ ਕੋ ਸਿਵ ਗੁਣ ਸੁਖ ਦੀਓ। ਉਹਨੇ ਆਪਣੇ ਸੇਵਕਾਂ ਨੂੰ ਸ਼ਿਵ ਜੀ ਦੇ ਗੁਣ ਅਤੇ ਸੁੱਖ ਦਿੱਤੇ ਹਨ। ਸਤਰਨ ਕੋ ਪਲ ਮੋ ਬਧ ਕੀਓ। ਦੁਸ਼ਮਣਾਂ ਨੂੰ ਪਲ ਭਰ ਵਿੱਚ ਖਤਮ ਕਰ ਦਿੱਤਾ ਹੈ। ਘਟ ਘਟ ਕੇ ਅੰਤਰ ਕੀ ਜਾਣਤ। ਉਹ ਹਰ ਇੱਕ ਦੇ ਮਨ ਦੀ ਜਾਣਦਾ ਹੈ। ਭਲੇ ਬੁਰੇ ਕੀ ਪੀਰ ਪਛਾਨਤ। ਉਹ ਚੰਗੇ ਮੰਦੇ ਹਰ ਇੱਕ ਦੇ ਹਿਰਦੇ ਨੂੰ ਪਛਾਣਦਾ ਹੈ। ਚੀਂਟੀ ਤੇ ਕੁੰਚਰ ਅਸਥੂਲਾ। ਕੀੜੀ ਤੋਂ ਭਾਰੇ ਹਾਥੀ ਤੱਕ। ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਉਹ ਸਾਰਿਆਂ ਉੱਤੇ ਕਿਰਪਾ ਭਰੀ ਨਜ਼ਰ ਕਰਕੇ ਖੁਸ਼ ਹੁੰਦੇ ਹਨ। ਸੰਤਨ ਦੁਖ ਪਾਏ ਤੇ ਦੁਖੀ। ਜੇਕਰ ਸੰਤ ਦੁਖੀ ਹੋਣ ਤਾਂ ਉਹ ਮਹਿਸੂਸ ਕਰਦਾ ਹੈ। ਸੁਖ ਪਾਏ ਸਾਧਨ ਕੇ ਸੁਖੀ। ਜੇ ਸਾਧ ਸੁਖੀ ਹਨ ਤਾਂ ਉਹ ਸੁਖੀ ਹੈ। ਏਕ ਏਕ ਕੀ ਪੀਰ ਪਛਾਣੈ। ਉਹ ਹਰ ਇੱਕ ਦੇ ਦੁੱਖ ਨੂੰ ਪਛਾਣਦਾ ਹੈ। ਘਟ ਘਟ ਕੇ ਪਟ ਪਟ ਕੀ ਜਾਣੈ। ਹਰ ਇੱਕ ਸਰੀਰ ਦੇ ਅੰਦਰਲੇ ਭੇਦ ਜਾਣਦਾ ਹੈ। ਜਬ ਉਦਕਰਖ ਕਰਾ ਕਰਤਾਰਾ। ਜਦ ਪਰਮਾਤਮਾ ਰਚਨਾ ਦਾ ਪਸਾਰਾ ਕਰਦਾ ਹੈ। ਪ੍ਰਜਾ ਧਰਤ ਤਬ ਦੇਹ ਅਪਾਰਾ। ਤਦ ਪਰਜਾ ਕਈ ਕਿਸਮ ਦੀ ਪ੍ਰਗਟ ਹੋ ਜਾਂਦੀ ਹੈ। ਜਬ ਆਕਰਖ ਕਰਤ ਹੋ ਕਬਹੂੰ। ਜਦ ਕਿਤੇ ਸਭ ਕੁਝ ਮਿਟਾ ਦਿੰਦੇ ਹੋ। ਤੁਮ ਮੈਂ ਮਿਲਤ ਦੇਹ ਧਰ ਸਭਹੂੰ। ਤਦ ਜੀਵ ਤੁਹਾਡੇ ਵਿੱਚ ਸਮਾ ਜਾਂਦੇ ਹਨ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ। ਸੰਸਾਰ ਵਿੱਚ ਜਿੰਨੇ ਜੀਵ ਆਉਂਦੇ ਹਨ। ਆਪ ਆਪਣੀ ਬੂਝ ਉਚਾਰੈ। ਹਰ ਇੱਕ ਆਪਣੀ ਸਮਝ ਅਨੁਸਾਰ ਤੁਹਾਡੇ ਗੁਣ ਗਾਉਂਦਾ ਹੈ। ਤੁਮ ਸਭ ਹੀ ਤੇ ਰਹਿਤ ਨਿਰਾਲਮ। ਤੁਸੀਂ ਸਭ ਕੁਛ ਤੋਂ ਅਲੱਗ ਰਹਿੰਦੇ ਹੋ। ਜਾਣਤ ਬੇਦ ਭੇਦ ਅਰ ਆਲਮ। ਇਹ ਗੱਲ ਵੇਦ ਅਤੇ ਵਿਦਵਾਨ ਜਾਣਦੇ ਹਨ। ਨਿਰੰਕਾਰ ਨਿਰਬਿਕਾਰ ਨਿਰਲੰਭ। ਤੁਸੀਂ ਸਰੀਰ ਤੋਂ ਰਹਿਤ, ਬੁਰਾਈ ਤੋਂ ਰਹਿਤ ਤੇ ਲੋਭ ਤੋਂ ਰਹਿਤ ਹੋ। ਆਦਿ ਅਨੀਲ ਅਨਾਦਿ ਅਸੰਭ।
ਤੁਸੀਂ ਸ਼ੁਰੂ ਤੋਂ ਹੋ, ਰੰਗ ਰਹਿਤ ਹੋ, ਤੁਹਾਡੇ ਮੁੱਢ ਦੀ ਖ਼ਬਰ ਤੇ ਜਨਮ ਰਹਿਤ ਹੋ। ਤਾ ਕਾ ਮੂੜ ਉਚਾਰਤ ਭੇਦਾ। ਮੂਰਖ ਉਹਦੇ ਭੇਦ ਦੱਸਦੇ ਹਨ। ਜਾ ਕੋ ਭੇਵ ਨ ਪਾਵਤ ਬੇਦਾ। ਜਿਸ ਦਾ ਭੇਦ ਵੇਦ ਨਹੀਂ ਪਾ ਸਕਦੇ। ਤਾ ਕੋ ਕਰ ਪਾਹਨ ਅਨੁਮਾਨਤ। ਕਈ ਉਸ ਨੂੰ ਪੱਥਰ ਕਰਕੇ ਮੰਨਦੇ ਹਨ। ਮਹਾ ਮੂੜ ਕਛੁ ਭੇਦ ਨ ਜਾਣਤ। ਮਹਾ ਮੂਰਖ ਉਸ ਦਾ ਕੁਛ ਵੀ ਭੇਦ ਨਹੀਂ ਜਾਣਦੇ। ਮਹਾਦੇਵ ਕੋ ਕਹਿਤ ਸਦਾ ਸ਼ਿਵ। ਮਹਾਨ ਦੇਵਤੇ ਹਰੀ ਨੂੰ ਸਦਾ ਸ਼ਿਵ ਕਹਿੰਦੇ ਹਨ। ਨਿਰੰਕਾਰ ਕਾ ਚੀਨਤ ਨਹੀਂ ਭਿਵ। ਪਰਮਾਤਮਾ ਦਾ ਭੇਦ ਨਹੀਂ ਜਾਣਦੇ। ਆਪ ਆਪਣੀ ਬੁੱਧ ਹੈ ਜੇਤੀ। ਜਿੰਨੀ ਜਿੰਨੀ ਕਿਸੇ ਦੀ ਅਕਲ ਹੈ। ਵਰਨਤ ਭਿੰਨ ਭਿੰਨ ਤੁਹਿ ਤੇਤੀ। ਤੇ ਉਸੇ ਤਰ੍ਹਾਂ ਤਰ੍ਹਾਂ ਵੱਖ ਵੱਖ ਵਰਣਨ ਕਰਦੇ ਹਨ। ਤੁਮਰਾ ਲਖਾ ਨ ਜਾਏ ਪਸਾਰਾ। ਤੁਹਾਡਾ ਪਸਾਰਾ ਜਾਣਿਆ ਨਹੀਂ ਜਾ ਸਕਦਾ। ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਕਿ ਪਹਿਲੇ ਪਹਿਲ ਰਚਨਾ ਕਿਵੇਂ ਰਚੀ ਗਈ। ਏਕੋ ਰੂਪ ਅਨੂਪ ਸਰੂਪਾ। ਤੂੰ ਇੱਕੋ ਰੂਪ ਤੇ ਸੁੰਦਰ ਸਰੂਪ ਵਾਲਾ ਹੈ। ਰੰਕ ਭਇਓ ਰਾਵ ਕਹੀ ਭੂਪਾ। ਕਿਤੇ ਕੰਗਾਲ, ਕਿਤੇ ਅਮੀਰ ਅਤੇ ਕਿਤੇ ਰਾਜੇ ਬਣ ਜਾਂਦੇ ਹੋ। ਅੰਡਜ ਜੇਰਜ ਸੇਤਜ ਕੀਨੀ। ਉਹਦੇ ਆਂਡੇ, ਜੇਰ ਗਰਭ, ਸੇਤਜ ਪਸੀਨਾ, ਗੰਦਗੀ ਤੋਂ ਜਨਮ ਲੈਣਾ ਬਣਾਇਆ। ਉਤਭੁਜ ਖਾਨ ਬਹੁਰ ਰਚ ਦੀਨੀ। ਅਤੇ ਧਰਤੀ ਤੋਂ ਬੂਟੇ ਉੱਗਣ ਦੇ ਢੰਗ ਤੇ। ਇਹਨਾਂ ਖਾਣੀਆਂ ਪੈਦਾਇਸ਼ ਦੇ ਚਾਰ ਢੰਗਾਂ ਦੇ ਦੇ ਨਾਲ ਉਸ ਨੇ ਰਚਨਾ ਕਰ ਦਿੱਤੀ। ਕਹੂੰ ਫੂਲ ਰਾਜਾ ਹ੍ਵੈ ਬੈਠਾ। ਕਿਤੇ ਕੰਵਲ ਫੁੱਲ ਉੱਤੇ ਰਾਜਾ ਬ੍ਰਹਮਾ ਬਣ ਬੈਠਾ ਹੈ। ਕਹੂੰ ਸਿਮਟ ਭਉ ਸੰਕਟ ਸ਼ੰਕਰ ਇਕੈਠਾ। ਕਦੀ ਰਚਨਾ ਨੂੰ ਸਮੇਟ ਕੇ ਸ਼ਿਵ ਜੀ ਬਣ ਕੇ ਕੀਤੀ ਰਚਨਾ ਨੂੰ ਇਕੱਠਾ ਕਰ ਲੈਂਦਾ ਹੈ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ। ਸਾਰੀ ਸ੍ਰਿਸ਼ਟੀ ਨੂੰ ਇੱਕ ਅਜੀਬ ਖੇਡ ਦਿਖਾਉਂਦਾ ਹੈ। ਆਦਿ ਜੁਗਾਦਿ ਸਰੂਪ ਸੁਯੰਭਵ। ਆਪ ਸ਼ੁਰੂ ਤੋਂ ਯੁੱਗਾਂ ਵਿੱਚ ਸੁੰਦਰ ਰੂਪ ਵਾਲਾ ਆਪੇ ਹੋਇਆ ਹੈ। ਅਬ ਰੱਛਾ ਮੇਰੀ ਤੁਮ ਕਰੋ। ਹੁਣ ਤੁਸੀਂ ਮੇਰੀ ਰਕਸ਼ਾ ਕਰਨੀ ਹੈ। ਸਿੱਖ ਉਬਾਰ ਅਸਿੱਖ ਸੰਘਰੋ। ਸੇਵਕਾਂ ਨੂੰ ਤਾਰੋ ਅਤੇ ਬੇਮੁਖਿਆਂ ਦਾ ਨਾਸ਼ ਕਰੋ। ਦੁਸ਼ਟ ਜਿਤੇ ਉਠਵਤ ਉਤਪਾਤਾ। ਜਿੰਨੇ ਵੀ ਦੁਸ਼ਟ ਉੱਠਦੇ ਨੇ, ਪੈਦਾ ਹੋ ਰਹੇ ਹਨ। ਸਕਲ ਮਲੇਛ ਕਰੋ ਰਣ ਘਾਤਾ। ਉਹਨਾਂ ਸਾਰੇ ਬੁਰੇ ਬੰਦਿਆਂ ਨੂੰ ਯੁੱਧ ਕਰਕੇ ਮਾਰ ਮੁਕਾਓ। ਜੇ ਅਸਿਧੁਜ ਤਵ ਸਰਣੀ ਪਰੇ। ਜੋ ਤੁਹਾਡੀ ਸ਼ਰਨ ਆ ਜਾਂਦਾ ਹੈ। ਤਿਨਕੇ ਦੁਸ਼ਟ ਦੁਖਿਤ ਹ੍ਵੈ ਮਰੇ। ਉਹਨਾਂ ਦੇ ਵੈਰੀ ਦੁਖੀ ਹੋ ਕੇ ਮਰਦੇ ਹਨ। ਪੁਰਖ ਜਵਨ ਪਗ ਪਰੇ ਤਿਹਾਰੇ। ਜਿਹੜੇ ਲੋਕ ਤੁਹਾਡੇ ਪੈਰੀਂ ਪੈ ਜਾਂਦੇ ਹਨ। ਤਿਨਕੇ ਤੁਮ ਸੰਕਟ ਸਭ ਟਾਰੇ।
ਤੁਸੀਂ ਉਹਨਾਂ ਦੀਆਂ ਸਾਰੀਆਂ ਮੁਸ਼ਕਲਾਂ ਹਟਾ ਦਿੰਦੇ ਹੋ। ਜੋ ਕਲ ਕੋ ਇਕ ਬਾਰ ਧਿਆਇਹੈ। ਜੋ ਅਕਾਲ ਪੁਰਖ ਨੂੰ ਇੱਕ ਵਾਰ ਧਿਆਉਂਦੇ ਹਨ, ਤਾ ਕੇ ਕਾਲ ਨਿਕਟ ਨਹੀਂ ਆਇਹੈ। ਮੌਤ ਉਹਨਾਂ ਦੇ ਨੇੜੇ ਨਹੀਂ ਆਉਂਦੀ। ਰੱਛਾ ਹੋਇ ਤਾਹਿ ਸਭ ਕਾਲਾ। ਉਹਦੀ ਸਦਾ ਹੀ ਰਕਸ਼ਾ ਹੁੰਦੀ ਹੈ। ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਉਹਨਾਂ ਦੇ ਦੁਸ਼ਮਣ ਦੁੱਖ ਝਟਪਟ ਮਿਟ ਜਾਂਦੇ ਹਨ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਿਹੋ। ਜਿਨ੍ਹਾਂ ਨੂੰ ਮਿਹਰ ਦੀ ਨਜ਼ਰ ਦੇ ਨਾਲ ਦੇਖਦੇ ਹੋ। ਤਾ ਕੇ ਤਾਪ ਤਨਕ ਮੋ ਹਰਹੋ। ਉਹਨਾਂ ਦੇ ਸਾਰੇ ਦੁੱਖ ਪਲ ਭਰ ਵਿੱਚ ਦੂਰ ਕਰ ਦਿੰਦੇ ਹੋ। ਰਿੱਧ ਸਿੱਧ ਘਰ ਮੋ ਸਭ ਹੋਈ। ਉਹਨਾਂ ਦੇ ਘਰ ਵਿੱਚ ਬਖਸ਼ਿਸ਼ਾਂ ਹੋ ਜਾਂਦੀਆਂ ਹਨ। ਦੁਸ਼ਟ ਛਾਹ ਛ੍ਵੈ ਸਕੈ ਨ ਕੋਈ। ਕੋਈ ਦੁਸ਼ਟ ਉਹਨਾਂ ਦੇ ਪਰਛਾਵੇਂ ਨੂੰ ਵੀ ਨਹੀਂ ਛੂਹ ਸਕਦਾ। ਏਕ ਬਾਰ ਜਿਨ ਤੁਮੈ ਸੰਭਾਰਾ। ਜਿਨ੍ਹਾਂ ਜਿਸ ਨੇ ਇੱਕ ਵਾਰ ਤੁਹਾਨੂੰ ਯਾਦ ਕਰ ਲਿਆ, ਕਾਲ ਫਾਂਸ ਤੇ ਤਾਹਿ ਉਬਾਰਾ। ਤੁਸੀਂ ਉਹਨੂੰ ਮੌਤ ਦੀ ਫਾਹੀ ਤੋਂ ਵੀ ਬਚਾ ਲੈਂਦੇ ਹੋ। ਜਿਨ ਨਰ ਨਾਮ ਤੁਹਾਰੋ ਕਹਾ। ਜਿਸ ਮਨੁੱਖ ਨੇ ਤੁਹਾਡਾ ਨਾਮ ਜਪਿਆ, ਦਾਰਿਦ ਦੁਸ਼ਟ ਦੋਖ ਤੇ ਰਹਾ। ਉਹ ਦਲਿੱਦਰ, ਦੁਸ਼ਟਾਂ ਅਤੇ ਦੁੱਖਾਂ ਤੋਂ ਬਚ ਜਾਂਦੇ ਹਨ। ਖੜਗ ਕੇਤ ਮੈਂ ਸਰਣ ਤਿਹਾਰੀ। ਤਲਵਾਰ ਦੇ ਨਿਸ਼ਾਨ ਵਾਲਾ ਝੰਡਾ ਧਾਰੀ ਰਖਵਾਲੇ waheguru, ਮੈਂ ਤੁਹਾਡੀ ਸ਼ਰਨ ਵਿੱਚ ਆ ਗਿਆ ਹਾਂ। ਆਪ ਹਾਥ ਦੇ ਲੇਹੁ ਉਬਾਰੀ। ਤੁਸੀਂ ਹੱਥ ਦੇ ਕੇ ਮੈਨੂੰ ਬਚਾ ਲਵੋ। ਸਰਬ ਠੌਰ ਮੋ ਹੋਹੁ ਸਹਾਈ। ਤੁਸੀਂ ਤੁਸੀਂ ਮੇਰੀ ਹਰ ਥਾਂ ਸਹਾਇਤਾ ਕਰੋ। ਦੁਸ਼ਟ ਦੋਖ ਤੇ ਲੇਹੁ ਬਚਾਊ। ਦੁਸ਼ਟ ਦੋਖ ਤੇ ਲੇਹੁ ਬਚਾਈ। ਦੁਸ਼ਟਾਂ ਅਤੇ ਦੁੱਖਾਂ ਤੋਂ ਬਚਾ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।